ਉਹਨਾਂ ਨੇ ਤਾਂ ਇੱਥੇ ਤੱਕ ਕਿਹਾ ਵੀ ਜਿਹੜਾ ਸਾਹਿਤ ਅਕੈਡਮੀ ਅਵਾਰਡ ਹੈ, ਉਹ 'ਚ ਵੀ ਤੁਸੀਂ ਇਹ ਹਥਿਆਰ ਵਰਤਿਆ ਤੇ ਪ੍ਰੈਸ਼ਰ ਪਾ ਕੇ ਉਹ ਅਵਾਰਡ ਲਿਆ ਤੁਸੀਂ।
ਹਾਂ, ਉਹਦਾ ਜਿਹੜਾ ਸਾਹਿਤਕਾਰ, ਮੈਂ ਇਹ ਕਹਿਣਾ ਹੁੰਨਾ ਵੀ ਜਿਹੜੇ ਵੀ ਦੋਸ਼ ਲਾਉਣੇ ਕਿਤੇ ਰਿਕਾਰਡ ਤੇ ਲਾਓ ਨਾ, ਜੇ ਕੋਈ ਤਾਂ ਬੋਲੇ ਵੀ ਸਾਹਿਤ ਅਕੈਡਮੀ ਦਾ ਜਿਹੜਾ ਪੁਰਸਕਾਰ ਹੈ ਮੈਂ ਪ੍ਰੈਸ਼ਰ ਪਾ ਕੇ ਲਿਆ।
ਨਹੀਂ, ਹੁਣ ਉਹ ਨੂਰ ਸਾਹਿਬ ਤੇ ਰਹੇ ਨਹੀਂ ਨਾ।
ਨਹੀਂ, ਨੂਰ ਸਾਹਿਬ ਦਾ ਕੀ ਹੈ, ਜਿਹੜਾ ਕਹਿੰਦਾ ਹੈ ਵੀ ਪ੍ਰੈਸ਼ਰ ਪਾਇਆ, ਜਿਵੇਂ ਹੁਣ ਇੱਕ ਸਾਡੇ ਵੱਡੇ ਸਾਹਿਤਕਾਰ ਤੇ ਆਮ ਦੋਸ਼ ਲੱਗਦਾ ਹੈ ਵੀ ਉਹਨਾਂ ਨੇ ਇੱਕ ਇੱਕ ਮੈਰਿਜ ਦੇ ਵਿੱਚ ਫਰਿੱਜ ਦਿੱਤਾ, ਉਹ ਦੋਸ਼ ਲੱਗਦਾ ਹੈ, ਪਰ ਦੋਸ਼ ਜ਼ਬਾਨੀ ਹੈ, ਉਹਨੂੰ ਕੋਈ ਸਾਬਤ ਤਾਂ ਕਰੇ ਫੇਰ ਹੀ ਉਹਦਾ ਅਸੀਂ ਕੋਈ ਗੱਲ। ਹੁਣ ਮੇਰੇ ਤੇ ਕਹਿਣਾ ਮੈਂ ਵੀ ਮੇਰੇ ਤੇ ਜ਼ਬਾਨੀ ਤਾਂ ਬੋਲੇ, ਨੂਰ ਸਾਹਿਬ ਨੇ ਤਾਂ ਕਿਹਾ ਹੀ ਨਹੀਂ ਕਦੇ ਵੀ ਮੈਂ ਪ੍ਰੈਸ਼ਰ ਥੱਲੇ ਆ ਕੇ ਦਿੱਤਾ।
ਜੀ।
ਜਿਹੜਾ ਵੀ ਕਹਿੰਦਾ ਹੈ ਉਹ ਦੇਵੇ, ਵੀ ਸਟੇਟਮੈਂਟ ਦੇਵੇ, ਫਿਰ ਸਾਬਤ ਕਰੇ, ਫਿਰ ਦੇਖਦੇ ਆ। ਜਿਹੜੀ ਗੱਲ ਕਹਿੰਦੇ ਅਦਾਲਤ ਦੀ, ਉਹ ਭਾਈ ਅਦਾਲਤ 'ਚ ਹੀ ਜਾਣਾ ਵਕੀਲ ਨੇ, ਹੋਰ ਕਿੱਥੇ ਜਾਣਾ?
ਹੂੰ।
ਅਸੀਂ ਨਾ ਸਟੇਨ ਗਨ ਚੱਕੀ ਹੈ, ਨਾ ਅਸੀਂ ਕਿਸੇ ਨੂੰ ਗਾਲਾਂ ਕੱਢੀਆਂ ਨੇ, ਇੱਕੋ ਇੱਕ ਕੇਸ ਕੀਤਾ ਹੈ।